ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਮੈਂ frock suit ਦੀ cutting ਕਰਨ ਲੱਗੀ ਸੀਗੀ। ਇਹਦੇ ਵਿੱਚ ਦੋ ਤਰ੍ਹਾਂ ਦੀਆਂ ਚੁੰਟਾਂ ਪੈ ਸਕਦੀਆਂ ਨੇ। ਇੱਕ ਤਾਂ ਆਪਾਂ ਸਿੱਧੀਆਂ ਵੀ ਚੁੰਟਾਂ ਪਾ ਸਕਦੇ ਹਾਂ, ਜਿਵੇਂ ਆਪਣੀ ਸਲਵਾਰ ਦੇ ਵਲ ਪੈਂਦੇ ਨੇਗੇ, ਠੀਕ ਹੈ। ਇੱਕ ਆਪਾਂ ਬਾਕਸ ਪਲੇਟਡ ਜਿਹੜੀ ਹੈਗੀ ਆ ਉਹ ਵੀ ਬਣਾ ਸਕਦੇ ਹਾਂ frock suit, ਹਨਾ। ਹੁਣ ਜਿਹੜਾ ਇਹ ਹੈਗਾ, ਇਹ ਮੈਂ ਬਾਕਸ ਪਲੇਟਡ ਬਣਾਉਂਗੀ। ਮੈਂ ਇਹਦੀ stitching ਜਿਹੜੀ ਹੈਗੀ ਆ, ਹੋ ਸਕਿਆ ਤਾਂ ਮੈਂ ਇਸੇ ਵੀਡੀਓ ਦੇ ਵਿੱਚ ਹੀ ਪਾ ਦੂੰਗੀ ਤੁਹਾਨੂੰ stitching। ਅਗਰ ਇਹ ਵੀਡੀਓ ਥੋੜੀ ਜਿਹੀ ਲੰਬੀ ਦਿਖਦੀ ਹੋਈ ਤਾਂ ਫਿਰ ਮੈਂ ਨੈਕਸਟ ਵੀਡੀਓ ਦੇ ਵਿੱਚ ਜਿਹੜੀ ਹੈਗੀ ਇਹਦੀ stitching ਵੀ ਪਾ ਦੂੰਗੀ, ਠੀਕ ਆ। ਤੁਸੀਂ ਇਹ ਧਿਆਨ ਰੱਖਣਾ ਵੀ ਨੈਕਸਟ ਵੀਡੀਓ ਜੇ ਮੈਨੂੰ ਪਾਉਣੀ ਪੈ ਗਈ ਤਾਂ ਮੈਂ ਇਹਦੀ ਵੀਡੀਓ ਜਿਹੜੀ ਹੈਗੀ stitching ਦੀ ਜ਼ਰੂਰ ਪਾਉਂਗੀ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਇਹਦੀ cutting ਕਰਨਾ ਦੱਸਦੇ ਹਾਂ। ਜਦੋਂ ਵੀ ਤੁਸੀਂ frock suit ਬਣਾਉਣਾ ਤਾਂ ਲਚਕ ਵਾਲਾ ਕੱਪੜਾ ਲਿਓ, ਜਿਵੇਂ ਕਿ ਜਾਰਜੱਟ ਦਾ ਹੋ ਗਿਆ। ਇਹ ਜਿਹੜਾ ਫੈਬਰਿਕ ਹੈ, ਇਹ ਰਿਓਨ ਕਾਟਨ ਦਾ ਫੈਬਰਿਕ ਹੈਗਾ, ਠੀਕ ਹੈ, ਲਚਕ ਵਾਲਾ ਕੱਪੜਾ। ਇਹ ਕੱਪੜਾ ਹੈਗਾ 3 ਮੀਟਰ। ਜੇ ਤੁਸੀਂ ਸਿਰਫ ਮਤਲਬ ਉੱਪਰ ਵਾਲਾ ਪਾਰਟ ਬਣਾਉਣਾ ਤਾਂ ਤੁਹਾਨੂੰ 3 ਮੀਟਰ ਤਾਂ ਲੈਣਾ ਹੀ ਪਊਗਾ। ਅਗਰ ਤੁਸੀਂ ਨਾਲ ਪੈਂਟ ਪਲਾਜ਼ੋ ਸੇਮ ਹੀ ਬਣਾਉਣਾ, 5.5 ਲੈ ਲਓ, ਹਨਾ, ਕਿਉਂਕਿ ਘੇਰਾ ਚਲੋ ਥੋੜਾ ਵੱਡਾ ਹੋ ਜਾਂਦਾ ਇਹਦਾ, ਤਾਂ ਤੁਸੀਂ 2.5 ਮੀਟਰ ਜਿਹੜਾ ਹੈਗਾ ਆਪਣੀ ਪੈਂਟ ਪਲਾਜ਼ੋ ਲਈ ਲੈ ਲਓ। 2.5 ਮੀਟਰ ਹੁਣ ਪੈਂਟ ਪਲਾਜ਼ੋ ਲਈ ਹੋ ਗਿਆ, 3 ਮੀਟਰ ਜਿਹੜਾ ਹੈਗਾ ਉਹ ਫਰੋਕ ਲਈ ਹੋ ਗਿਆ, ਠੀਕ ਆ। ਮਤਲਬ ਜੇ ਤੁਸੀਂ ਸਿੰਗਲ ਫਰੋਕ ਬਣਾਉਣੀ ਹੈ ਤਾਂ 3 ਮੀਟਰ ਕੱਪੜਾ ਤੁਹਾਨੂੰ ਲੱਗੂਗਾ ਹੀ ਲੱਗੂਗਾ, ਠੀਕ ਹੈ। ਇਹ ਕੱਪੜਾ 3 ਮੀਟਰ ਹੈ, ਠੀਕ ਹੈ ਜੀ। ਹੁਣ ਆਪਾਂ ਕੱਪੜਾ ਉਤਾਰਨਾ ਕਿਸ ਕਿਸ ਤਰੀਕੇ ਨਾਲ ਆ। ਹੁਣ ਦੇਖੋ, ਇਹਦੇ ਨਾਲ ਬਾਰਡਰ ਬਣਿਆ ਹੋਇਆ ਹੈਗਾ ਨੀਚੇ, ਆਪਾਂ ਇਹਦੇ ਬਾਰਡਰ ਲਿਆਵਾਂਗੇ ਨੀਚੇ, ਫਰੋਕ ਦੇ ਨੀਚੇ, ਠੀਕ ਆ। ਇਹ ਆ ਦੇਖੋ, ਇਹ ਮੈਂ ਜਿਹੜਾ ਜ਼ਿਆਦਾ ਬਲੂ ਦਿਖ ਰਿਹਾ ਤੁਹਾਨੂੰ, ਇਹ ਤਾਂ ਮੈਂ ਕੱਟ ਕਰ ਦੇਣਾ। ਮੈਂ ਸਿਰਫ ਆਹ ਲਾਈਨਾਂ ਲਾਈਨਾਂ ਜਿਹੜੀਆਂ ਹੈਗੀਆਂ ਨੇ ਇਹ ਲੈ ਕੇ ਆਉਣੀਆਂ ਨੇਗੀਆਂ, ਠੀਕ ਆ। ਆਪਾਂ ਬਾਰਡਰ ਕੱਟ ਕਰ ਦੇਵਾਂਗੇ, ਇੰਨਾ ਜ਼ਿਆਦਾ ਪਲੇਨ ਨਹੀਂ ਦਿਖਾਵਾਂਗੇ ਬਾਰਡਰ, ਠੀਕ ਹੈ ਜੀ। ਹੁਣ ਆਪਾਂ 3 ਮੀਟਰ ਕੱਪੜੇ ਦੇ ਵਿੱਚੋਂ ਬਾਡੀ ਕਿਸ ਤਰੀਕੇ ਨਾਲ ਉਤਾਰਨੀ ਆ, ਬਾਹਾਂ ਕਿਸ ਤਰੀਕੇ ਨਾਲ ਕੱਢਣੀਆਂ ਨੇ, ਉਹ ਤੁਸੀਂ ਦੇਖ ਲਓ। ਜਿਹੜਾ ਇਹਦਾ ਘੇਰਾ ਹੁੰਦਾ, ਮਤਲਬ ਕਿ ਫਲੇਅਰ ਜਿਹੜੀ ਹੈਗੀ ਆ, ਉਹ ਤੁਹਾਡੀ 2 ਮੀਟਰ ਦੀ ਤਾਂ ਹੋਣੀ ਚਾਹੀਦੀ ਆ। ਮਤਲਬ ਕਿ ਫਰੰਟ ਦੇ ਵਿੱਚ ਜਿਹੜਾ ਹੈਗਾ ਉਹ 39 ਇੰਚ ਆਉਣਾ ਚਾਹੀਦਾ ਤੇ ਬੈਕ ਦੇ ਵਿੱਚ ਵੀ 39 ਇੰਚ ਜਿਹੜਾ ਹੈਗਾ, ਇੰਨਾ ਕੁ ਬਹੁਤ ਹੁੰਦਾ ਹਰੇਕ ਫਿਟਿੰਗ ਦੇ ਲਈ, ਠੀਕ ਆ। ਜੇ ਕਿਸੇ ਦੀ ਜ਼ਿਆਦਾ ਹੀ ਫਿਟਿੰਗ ਹੈਗੀ ਆ ਤਾਂ ਤੁਸੀਂ 1.5-1.5 ਮੀਟਰ ਵੀ ਰੱਖ ਸਕਦੇ ਹੋਗੇ, ਹਨਾ। ਮਤਲਬ ਕਿ ਉਹਦਾ 2 ਮੀਟਰ ਹੋ ਗਿਆ ਜਾਂ ਫਿਰ ਤੁਸੀਂ 2.5 ਮੀਟਰ ਦਾ ਕਰ ਲਓ ਘੇਰਾ, ਹਨਾ, ਇੰਨਾ ਕੁ ਬਹੁਤ ਹੁੰਦਾਗਾ। ਤੇ ਹੁਣ ਆਪਾਂ ਦੇਖੋ, ਇਹਨਾਂ ਦੀ ਫਿਟਿੰਗ ਹੈਗੀ ਆ ਜੀ 25 ਹੈਗੀ ਆ ਬ੍ਰੈਸਟ ਤੋਂ, 25 ਇੰਚ ਬ੍ਰੈਸਟ ਤੋਂ ਆ ਔਰ 23 ਇੰਚ ਜਿਹੜੀ ਹੈਗੀ ਆ ਕਮਰ ਤੋਂ ਆ। ਇਹਦੇ ਵਿੱਚ ਆਪਾਂ ਨੂੰ ਹਿੱਪ ਦੀ ਜ਼ਰੂਰਤ ਨਹੀਂ ਹੈਗੀ, ਹਨਾ, ਵੀ ਹਿੱਪ ਦਾ ਆਪਾਂ ਕੋਈ ਨਾਪ ਨਹੀਂ ਲੈਣਾ ਹੈਗਾ। ਤੁਸੀਂ ਦੇਖ ਲਓ ਉਸ ਹਿਸਾਬ ਨਾਲ ਆਪਾਂ ਬਾਡੀ ਕਿਵੇਂ ਉਤਾਰਨੀ ਹੈਗੀ, ਠੀਕ ਆ।
ਹੁਣ ਦੇਖੋ, ਆਪਾਂ ਕੱਪੜੇ ਨੂੰ ਫੋਲਡ ਕਰ ਲਵਾਂਗੇ, ਠੀਕ ਹੈ ਜੀ। ਹੁਣ ਮੇਰੇ ਜਿਹੜਾ ਕੱਪੜਾ ਹੈਗਾ, ਇਹਦੇ ਨੀਚੇ ਬਾਰਡਰ ਬਣਿਆ ਹੋਇਆ ਹੈਗਾ, ਠੀਕ ਆ। ਹੁਣ ਉਹ ਕੱਪੜਾ ਜਿਹੜਾ ਹੈਗਾ, ਮੈਂ ਉਹਨੂੰ ਬਾਡੀ ਪਾਰਟ ਦੇ ਵਿੱਚ ਯੂਜ਼ ਨਹੀਂ ਕਰ ਸਕਦੀ ਹੈਗੀ, ਇਸ ਲਈ ਮੈਂ ਕੱਪੜਾ ਜਿਹੜਾ ਹੈਗਾ ਬਾਰਡਰ ਤੱਕ ਫੋਲਡ ਕਰੂੰਗੀ ਬਸ। ਤੁਸੀਂ ਆਪਣੇ ਕੱਪੜੇ ਦਾ ਪ੍ਰਿੰਟ ਦੇਖਣਾ, ਨਹੀਂ ਤਾਂ ਤੁਸੀਂ ਕੰਨੀ ਤੋਂ ਲੈ ਕੇ ਕੰਨੀ ਤੱਕ ਵੀ ਫੋਲਡ ਕਰ ਸਕਦੇ ਹੋਗੇ, ਠੀਕ ਹੈ। ਹੁਣ ਮੇਰਾ ਤਾਂ ਨੀਚੇ ਪਲੇਨ ਆ ਗਿਆ, ਮੈਂ ਉਹਨੂੰ ਬਾਡੀ ਪਾਰਟ ਦੇ ਵਿੱਚ ਯੂਜ਼ ਨਹੀਂ ਕਰ ਸਕਦੀ ਕੱਪੜੇ ਨੂੰ। ਹੁਣ ਮੈਂ ਬਾਰਡਰ ਵਾਲੀ ਸਾਈਡ ਨੂੰ ਲੰਬਾਈ ਰੱਖੂੰਗੀ ਔਰ ਦੂਸਰੀ ਸਾਈਡ ਚੌੜਾਈ ਰੱਖੂੰਗੀ, ਠੀਕ ਹੈ।
ਉਹ ਤੁਸੀਂ ਦੇਖ ਲੈਣਾ ਆਪਣੀ ਫਿਟਿੰਗ ਦੇ ਹਿਸਾਬ ਨਾਲ ਵੀ ਕਿੱਧਰੋਂ ਤੁਹਾਡੀ ਪੂਰੀ ਆਉਂਦੀ ਆ ਫਿਟਿੰਗ, ਠੀਕ ਆ। ਹੁਣ ਇਹਨਾਂ ਦੀ 25 ਇੰਚ ਫਿਟਿੰਗ ਹੈਗੀ ਆ, ਆਪਾਂ ਜਿਹੜਾ ਹੈਗਾ 2-2 ਇੰਚ ਦੋਨੋਂ ਪਾਸੇ ਐਕਸਟਰਾ ਰੱਖ ਲਵਾਂਗੇ, 25 ਤੇ 4 29, ਠੀਕ ਹੈ ਜੀ। 29 ਇੰਚ ਜਿਹੜਾ ਹੈਗਾ ਆਪਾਂ ਕੱਪੜਾ ਉਤਾਰ ਲਵਾਂਗੇ ਫਿਟਿੰਗ ਦੇ ਹਿਸਾਬ ਨਾਲ। 2 ਇੰਚ ਇੱਕ ਸਾਈਡ ਹੋ ਗਿਆ, 2 ਇੰਚ ਜਿਹੜਾ ਹੈਗਾ ਇੱਕ ਸਾਈਡ ਹੋ ਗਿਆ। ਤੁਹਾਡੀ ਜਿੰਨੀ ਵੀ ਫਿਟਿੰਗ ਹੈਗੀ ਆ, ਤੁਸੀਂ ਉਸ ਤੋਂ 4 ਇੰਚ ਐਕਸਟਰਾ ਕੱਪੜਾ ਉਤਾਰ ਲਓ।
ਹੁਣ ਦੇਖੋ 25 ਇੰਚ ਇਹਨਾਂ ਦੀ ਇੱਥੇ ਤਾਂ ਫਿਟਿੰਗ ਹੀ ਆਊਗੀ ਹਨਾ ਇਹਨਾਂ ਦੀ, ਤੇ ਆਹ ਆਪਾਂ 3-4 ਇੰਚ ਜਿਹੜਾ ਹੈਗਾ ਉਹ ਐਕਸਟਰਾ ਉਤਾਰ ਲਵਾਂਗੇ ਹਨਾ। ਮੈਂ 3 ਇੰਚ ਐਕਸਟਰਾ ਉਤਾਰ ਲਿਆ।
ਹੁਣ ਦੇਖੋ ਫਿਟਿੰਗ ਸੀਗੀ ਇਹਨਾਂ ਦੀ 25 ਇੰਚ ਰੈਡੀ ਔਰ ਮੈਂ 28 ਇੰਚ ਤੇ ਨਿਸ਼ਾਨ ਲਗਾਇਆ। 28 28 ਇੰਚ ਕਰਕੇ ਮੈਂ ਕੱਪੜਾ ਜਿਹੜਾ ਹੈਗਾ ਉਹ ਫਿਟਿੰਗ ਲਈ ਉਤਾਰੂੰਗੀ, ਠੀਕ ਹੈ ਜੀ।
ਤੇ ਇੱਧਰ ਨੂੰ ਜਿਹੜਾ ਹੈਗਾ ਆਪਾਂ 18.5 ਇੰਚ ਉਤਾਰਾਂਗੇ। 17 ਇੰਚ ਇਹਨਾਂ ਦੀ ਬਾਡੀ ਦੀ ਲੰਬਾਈ ਆ ਔਰ ਆਪਾਂ ਜਿਹੜਾ ਕੱਪੜਾ ਹੈਗਾ ਉਹ 18.5 ਇੰਚ ਉਤਾਰਾਂਗੇ। ਮਤਲਬ ਜਿੰਨੀ ਵੀ ਤੁਹਾਡੀ ਬਾਡੀ ਹੈਗੀ ਆ, ਤੁਸੀਂ ਉਸ ਤੋਂ 1.5 ਇੰਚ ਜਿਹੜਾ ਹੈਗਾ ਉਹ ਐਕਸਟਰਾ ਉਤਾਰ ਲਓ, ਠੀਕ ਹੈ।
ਹੁਣ ਜੇਕਰ ਤੁਹਾਡੀ ਫਿਟਿੰਗ ਜਿਹੜੀ ਹੈਗੀ ਆ ਨਾਰਮਲ ਸਾਈਜ਼ ਦੇ ਵਿੱਚ ਆ ਤਾਂ ਤੁਸੀਂ ਬਾਡੀ ਪਾਰਟ 15 ਇੰਚ ਦਾ ਲਗਾ ਸਕਦੇ ਹੋ। ਅਗਰ ਤੁਹਾਡੀ ਫਿਟਿੰਗ ਜਿਹੜੀ ਹੈਗੀ ਆ ਮਤਲਬ 25-26 ਇੰਚ ਤੱਕ ਆ ਤਾਂ ਤੁਸੀਂ 17 ਇੰਚ ਦਾ ਬਾਡੀ ਪਾਰਟ ਜਿਹੜਾ ਹੈਗਾ ਉਹ ਲਗਾ ਸਕਦੇ ਹੋ, ਕਿਉਂਕਿ ਉਹਨਾਂ ਦੀ ਬ੍ਰੈਸਟ ਹੈਵੀ ਹੁੰਦੀ ਹੈ।
ਕੱਪੜਾ ਆਪਾਂ ਬਾਡੀ ਲਈ ਉਤਾਰ ਲਿਆ, ਠੀਕ ਹੈ। ਤੇ ਹੁਣ ਇਹਦੇ ਵਿੱਚੋਂ ਜਿਹੜਾ ਹੈਗਾ ਆਪਾਂ ਮੇਜ਼ਰ ਕਰਾਂਗੇ ਵੀ ਆਪਣਾ ਘੇਰਾ ਕਿੰਨਾ ਹੋਊਗਾ ਹਨਾ। ਹੁਣ ਹਜੇ ਦੇਖੋ ਆਪਾਂ ਬਾਵਾਂ ਵੀ ਕੱਢਣੀਆਂ ਨੇ ਆਪਣੀਆਂ, ਠੀਕ ਹੈ ਜੀ। ਤਾਂ ਪਹਿਲਾਂ ਆਪਾਂ ਆਪਣਾ ਘੇਰਾ ਦੇਖ ਲਵਾਂਗੇ। ਹੁਣ ਦੇਖੋ ਜਿਹੜੀ ਚੀਜ਼ ਦੇ ਵਿੱਚ ਆਪਾਂ ਜੋੜ ਵਗੈਰਾ ਪਾ ਸਕਦੇ ਆ ਉਹਨੂੰ ਆਪਾਂ ਬਾਅਦ ਚੋਂ ਉਤਾਰ ਲਓ। ਹੁਣ ਨਾ ਤਾਂ ਆਪਾਂ ਘੇਰੇ ਦੇ ਵਿੱਚ ਜੋੜ ਪਾ ਸਕਦੇ ਆ, ਨਾ ਹੀ ਆਪਾਂ ਬਾਡੀ ਦੇ ਵਿੱਚ ਜੋੜ ਪਾ ਸਕਦੇ ਆ, ਇਸੇ ਲਈ ਮੈਂ ਘੇਰਾ ਜਿਹੜਾ ਹੈਗਾ ਉਹ ਪਹਿਲਾਂ ਉਤਾਰ ਲੂੰਗੀ।
ਹੁਣ ਜਿੰਨਾ ਵੀ ਮੈਨੂੰ ਘੇਰਾ ਚਾਹੀਦਾ ਹੈਗਾ ਓਨਾ ਮੈਂ ਕੱਪੜਾ ਜਿਹੜਾ ਹੈਗਾ ਫੋਲਡ ਕਰ ਲੂੰਗੀ ਤੇ ਬਾਕੀ ਜਿਹੜਾ ਕੱਪੜਾ ਬਚ ਜੂਗਾ ਉਹਨੂੰ ਮੈਂ ਬਾਹਾਂ ਦੇ ਵਿੱਚ ਯੂਜ਼ ਕਰ ਲੂੰਗੀ।
ਹੁਣ ਦੇਖੋ ਆਪਾਂ ਬਾਡੀ ਪਾਰਟ ਜਿਹੜਾ ਹੈਗਾ ਉਹ ਉਤਾਰ ਲਿਆ ਹਨਾ। ਹੁਣ ਉਸ ਤੋਂ ਬਾਅਦ ਮੇਨ ਆਪਾਂ ਕੀ ਦੇਖਣਾਗਾ ਵੀ ਇੱਕ ਆਪਣਾ ਘੇਰਾ ਆਉਂਦਾ ਹੋਵੇ ਪੂਰਾ, ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆਗਾ ਵੀ ਤੁਸੀਂ 1.5 ਮੀਟਰ ਦਾ ਘੇਰਾ ਵੀ ਰੱਖ ਸਕਦੇ ਹੋਗੇ, ਠੀਕ ਆ, ਜਾਂ ਫਿਰ ਤੁਸੀਂ ਜਿਹੜਾ ਹੈਗਾ ਉਹ 2 ਮੀਟਰ ਦਾ ਘੇਰਾ ਵੀ ਰੱਖ ਸਕਦੇ ਹੋ। ਦੇਖੋ ਇਹ ਤੁਹਾਡੀ ਫਿਟਿੰਗ ਤੇ ਡਿਪੈਂਡ ਕਰਦਾ। ਜੇ ਕਿਸੇ ਦੀ ਫਿਟਿੰਗ ਜਿਵੇਂ 17 ਇੰਚ 18 ਇੰਚ ਹੈਗੀ ਆ ਤਾਂ ਤੁਹਾਡਾ ਜਿਹੜਾ ਘੇਰਾ ਹੈਗਾ ਉਹ ਇੱਕ ਸਾਈਡ ਦਾ 35-36 ਇੰਚ ਵੀ ਜਿਹੜਾ ਹੈਗਾ ਉਹ ਬਹੁਤ ਹੁੰਦਾ ਹੈਗਾ, ਠੀਕ ਆ। ਮਤਲਬ ਅੱਗੇ ਵਾਲੇ ਪਾਸੇ ਜਿਹੜਾ 35 ਇੰਚ ਆ ਜਾਊਗਾ ਔਰ ਬੈਕ ਵਾਲੇ ਪਾਸੇ ਰਾਉਂਡ ਘੁਮਾ ਕੇ ਜਿਹੜਾ 35 ਇੰਚ ਆ ਜਾਊਗਾ। ਜੇ ਕਿਸੇ ਦੀ ਫਿਟਿੰਗ ਜ਼ਿਆਦਾ ਹੈਗੀ ਆ ਤਾਂ ਤੁਸੀਂ 2 ਮੀਟਰ ਦਾ ਘੇਰਾ ਰੱਖ ਲਓ, 2.25 ਵੀ ਰੱਖ ਸਕਦੇ ਹੋ ਤੁਸੀਂ, 2.5 ਵੀ ਰੱਖ ਸਕਦੇ ਹੋਗੇ ਹਨਾ। ਉਹ ਤੁਹਾਡੀ ਫਲੇਅਰ ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੀ ਕੁ ਫਲੇਅਰ ਚਾਹੁੰਦੇ ਹੋਗੇ, ਠੀਕ ਆ। ਹੁਣ ਜਿਵੇਂ ਇਹਨਾਂ ਦੀ ਫਿਟਿੰਗ ਹੈਗੀ ਆ 25 ਇੰਚ, ਠੀਕ ਹੈ ਜੀ। ਹੁਣ ਦੇਖੋ ਮੇਰੇ ਜਿਹੜੀ ਡਰੈਸ ਹੈਗੀ ਆ ਉਹਦੇ ਉਸ ਸਾਈਡ ਬਾਰਡਰ ਆਗਾ, ਠੀਕ ਆ। ਵੈਸੇ ਤਾਂ ਮੈਨੂੰ ਇਹ ਡਰੈਸ ਜਿਹੜੀ ਹੈਗੀ ਆ ਇਧਰੋਂ ਘੇਰਾ ਰੱਖਣਾ ਚਾਹੀਦਾ ਸੀ, ਇਧਰੋਂ ਆਪਾਂ ਨੂੰ ਚੁੰਟਾਂ ਪਾਉਣੀਆਂ ਚਾਹੀਦੀਆਂ ਸੀਗੀਆਂ, ਠੀਕ ਆ। ਆ ਦੇਖੋ ਇੱਥੇ ਮੇਰੀ ਆ ਫੋਲਡਿੰਗ ਆ ਗਈ ਹਨਾ, ਇੱਧਰ ਮੈਂ ਬਾਵਾਂ ਦਾ ਕੱਢਤਾ ਹੈਗਾ, ਠੀਕ ਹੈ। ਵੈਸੇ ਤਾਂ ਮੈਨੂੰ ਇਸੇ ਹਿਸਾਬ ਨਾਲ ਜਿਹੜਾ ਹੈਗਾ ਘੇਰਾ ਰੱਖਣਾ ਚਾਹੀਦਾ ਸੀ, ਪਰ ਮੈਂ ਇਸੇ ਹਿਸਾਬ ਨਾਲ ਇਹਦਾ ਘੇਰਾ ਨਹੀਂ ਰੱਖੂੰਗੀ, ਠੀਕ ਆ। ਮੈਂ ਰੱਖੂੰਗੀ ਇਸ ਰੁੱਖ, ਇਹ
ਇਸ ਰੁੱਖ ਘੇਰਾ ਰੱਖੂੰਗੀ ਇਹਦਾ, ਠੀਕ ਹੈ, ਕਿਉਂਕਿ ਇਸੇ ਰੁੱਖ ਜਿਹੜਾ ਹੈਗਾ ਘੇਰਾ ਮੇਰਾ ਜ਼ਿਆਦਾ ਆ ਰਿਹਾ, ਠੀਕ ਹੈ। ਇਹ 41 ਇੰਚ ਆ ਰਿਹਾ, ਇੱਧਰ ਜਿਹੜਾ ਹੈਗਾ ਸਾਰਾ 35-36 ਇੰਚ ਆ ਰਿਹਾ, ਠੀਕ ਹੈ। ਹੁਣ 35-36 ਇੰਚ ਦਾ ਘੇਰਾ ਜਿਹੜਾ ਹੈਗਾ ਉਹ ਨੀਚੋਂ ਫਲੇਅਰ ਜਿਹੜੀ ਹੈਗੀ ਉਹ 25 ਇੰਚ ਦੇ ਹਿਸਾਬ ਨਾਲ ਥੋੜੀ ਜਿਹੀ ਘੱਟ ਹੋ ਜੂਗੀ। ਮੈਂ ਇਸੇ ਹਿਸਾਬ ਨਾਲ ਰੱਖੂੰਗੀ ਇਹਦਾ ਘੇਰਾ। ਜਿਹੜਾ ਬਾਰਡਰ ਨੀਚੋਂ ਉਤਰੂਗਾ ਉਹਨੂੰ ਮੈਂ ਬਾਅਦ ਚੋਂ ਲਗਾ ਦੂੰਗੀ, ਠੀਕ ਆ, ਫਲੇਅਰ ਦੇ ਉੱਪਰ, ਠੀਕ ਆ। ਆਪਾਂ ਨੂੰ ਇਦਾਂ ਐਡਜਸਟਮੈਂਟ ਕਰਕੇ ਦੇਖਣੀ ਪੈਂਦੀ ਹੁੰਦੀ ਆ। ਦੇਖੋ ਵੀ ਤੁਸੀਂ ਦੇਖਣਾ ਹੁੰਦਾ ਵੀ ਘੇਰਾ ਤੁਹਾਡਾ ਜਿਹੜਾ ਹੈਗਾ ਕਿਸ ਹਿਸਾਬ ਨਾਲ ਨਿਕਲ ਰਿਹਾ। ਹੁਣ ਇਹਦਾ ਪ੍ਰਿੰਟ ਜਿਹੜਾ ਹੈਗਾ ਸੂਟ ਦਾ ਕਿਸੇ ਮਰਜ਼ੀ ਪਾਸੇ ਕਰ ਲਓ, ਫਲਾਵਰ ਦਾ ਜਿਹੜਾ ਮੂੰਹ ਹੈਗਾ ਬਿਲਕੁਲ ਸੇਮ ਹੀ ਆ ਰਿਹਾ। ਇਸ ਲਈ ਜਿੱਧਰੋਂ ਮੈਨੂੰ ਵੱਧ ਲੱਗੂਗਾ ਘੇਰਾ ਮੈਂ ਉਧਰੋਂ ਘੇਰਾ ਰੱਖੂੰਗੀ, ਠੀਕ ਹੈ ਜੀ। ਹੁਣ ਦੇਖੋ ਜਿਹੜੀ ਸੂਟ ਦੀ ਲੈਂਥ ਹੈਗੀ ਆ ਉਹ ਹੈਗੀ ਆ ਜੀ 52 ਇੰਚ, ਠੀਕ ਆ। ਟੋਟਲ ਹੁਣ ਥੋੜੇ ਜਿਹੇ ਲੰਬੇ ਨੇ ਇਹ, ਇਸ ਲਈ ਇਹਨਾਂ ਦੀ ਲੈਂਥ ਜਿਹੜੀ ਹੈਗੀ ਆ ਜ਼ਿਆਦਾ ਆ ਗਈ, ਠੀਕ ਆ। ਹੁਣ 17 ਇੰਚ ਦੀ ਬਾਡੀ ਹੋ ਗਈ, 35 ਇੰਚ ਕੱਪੜਾ ਜਿਹੜਾ ਹੈਗਾ ਆਪਾਂ ਨੂੰ ਨੀਚੇ ਵਾਲੇ ਪਾਸੇ ਨੂੰ ਚਾਹੀਦਾ ਲੰਬਾਈ ਲਈ, ਠੀਕ ਆ। ਹੁਣ 35 ਤੇ 17 52 ਹੋ ਗਏ, 2 ਇੰਚ ਆਪਾਂ ਐਕਸਟਰਾ ਰੱਖਾਂਗੇ, ਠੀਕ ਆ। ਹੁਣ ਜਿਵੇਂ ਆਪਾਂ ਬਾਡੀ ਦੇ ਵਿੱਚ 1.5 ਇੰਚ ਐਕਸਟਰਾ ਰੱਖਿਆ ਸੀ, ਇਹਦੇ ਵਿੱਚ ਆਪਾਂ ਜਿਹੜਾ ਹੈਗਾ 1.5 2 ਇੰਚ ਐਕਸਟਰਾ ਰੱਖ ਲਵਾਂਗੇ। ਆਪਾਂ ਨੂੰ ਚਾਹੀਦਾ 35 ਆ, ਪਰ ਆਪਾਂ ਇਹ 37 ਇੰਚ ਉਤਾਰਾਂਗੇ, ਠੀਕ ਆ। ਇਸ ਤਰੀਕੇ ਨਾਲ ਆਪਾਂ ਇਧਰੋਂ ਇਹਦੀ ਲੰਬਾਈ ਲੈ ਲਵਾਂਗੇ, ਠੀਕ ਹੈ। ਹੁਣ ਆਪਾਂ ਪਹਿਲਾਂ 37 ਇੰਚ ਲੰਬਾਈ ਦਾ ਕੱਢ ਲਿਆ। ਹੁਣ ਜਿਹੜਾ ਆਹ ਕੱਪੜਾ ਬਚ ਗਿਆ ਇੱਥੋਂ ਤੱਕ ਦੇਖੋ ਇਹਦੀਆਂ ਮੇਰੀਆਂ ਬਾਹਾਂ ਬਣ ਜਾਣਗੀਆਂ, ਠੀਕ ਆ। ਇਹ ਆ ਦੇਖੋ ਹੁਣ ਮੇਰੀਆਂ 17-18 ਇੰਚ ਦੀਆਂ ਜਿਹੜੀਆਂ ਹੈਗੀਆਂ ਬਾਹਾਂ ਉਤਰ ਰਹੀਆਂ, ਇੱਥੋਂ ਤੱਕ ਆਪਣੀ ਲੈਂਥ ਆ ਜੂਗੀ, ਇੱਥੋਂ ਆਪਣਾ ਜਿਹੜੀ ਹੈਗੀ ਆ ਉਹ ਬਾਹਾਂ ਆ ਜਾਣਗੀਆਂ, ਠੀਕ ਆ। ਤੁਸੀਂ ਬਾਹਾਂ ਦਾ ਬਾਅਦ ਚੋਂ ਦੇਖਿਆ ਕਰੋ, ਬਾਹਾਂ ਦੇ ਵਿੱਚ ਤਾਂ ਜੋੜ ਵਗੈਰਾ ਵੀ ਲੱਗ ਜੂਗਾ ਔਰ ਡਿਜ਼ਾਈਨ ਵੀ ਬਣ ਜੂਗਾ। ਪਹਿਲਾਂ ਤੁਸੀਂ ਲੈਂਥ ਕੱਢਣੀ ਆ ਔਰ ਆਪਣਾ ਘੇਰਾ ਕੱਢਣਾ, ਠੀਕ ਹੈ ਜੀ। ਇਹ ਗੱਲਾਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਨੇ, 3 ਮੀਟਰ ਕੱਪੜੇ ਦੇ ਵਿੱਚੋਂ ਆਪਾਂ ਕਿਸ ਤਰੀਕੇ ਨਾਲ ਕੱਢਣਾਗਾ, ਠੀਕ ਆ। ਤੇ ਹੁਣ ਮੈਂ ਇੱਥੋਂ ਜਿਹੜੀ ਹੈਗੀ ਇਹਦੀ ਲੈਂਥ ਉਤਾਰ ਲੂੰਗੀ, ਇਦਾਂ ਮੇਰਾ ਘੇਰਾ ਆ ਜਾਊਗਾ, ਠੀਕ ਹੈ। ਹੁਣ ਮੈਂ ਬਾਰਡਰ ਤੱਕ ਕੱਟੂੰਗੀ, ਜਿਹੜਾ ਬਾਰਡਰ ਹੈਗਾ ਉਹਦੀ ਮੈਂ ਬਾਅਦ ਚੋਂ ਐਡਜਸਟਮੈਂਟ ਕਰੂੰਗੀ, ਠੀਕ ਹੈ, ਨੀਚੇ। ਹੁਣ ਆਪਾਂ ਇਹ ਜਿਹੜਾ ਕੱਪੜਾ ਹੈਗਾ ਇਹ ਇਸ ਤਰੀਕੇ ਨਾਲ ਬਲ ਪਾਉਣ ਵਾਸਤੇ ਜਿਹੜਾ ਹੈਗਾ ਆਪਾਂ ਉਤਾਰ ਲਿਆ, ਠੀਕ ਆ। ਇੱਥੇ ਆਪਣੇ ਚੁੰਟਾਂ ਪੈ ਜਾਣਗੀਆਂ ਇਸ ਤਰੀਕੇ ਨਾਲ, ਠੀਕ ਹੈ ਜੀ, ਇਹ ਇਦਾਂ, ਠੀਕ ਹੈ। ਹੁਣ ਇਹਦਾ ਜਿਹੜਾ ਘੇਰਾ ਹੈਗਾ ਉਹ ਮੈਂ 2 ਮੀਟਰ ਤੋਂ ਮੇਰਾ ਥੋੜਾ ਜਿਹਾ ਜ਼ਿਆਦਾ ਹੀ ਆ, ਮਤਲਬ 42 ਇੰਚ ਦਾ ਜਿਹੜਾ ਹੈਗਾ ਇਸ ਰੁੱਖ ਹੈਗਾ 2 ਮੀਟਰ ਤੋਂ ਜ਼ਿਆਦਾ ਹੋ ਗਿਆ, ਠੀਕ ਹੈ। ਤੇ ਹੁਣ ਦੇਖੋ ਇਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਆਪਾਂ ਪਲੇਟਸ ਪਾਵਾਂਗੇ, ਠੀਕ ਹੈ। ਐਦਾਂ ਆਪਾਂ ਬਾਕਸ ਪਲੇਟ ਜਿਹੜੀ ਹੈਗੀ, ਇੱਕ ਪਲੇਟ ਇੱਧਰ ਨੂੰ ਪੈਂਦੀ ਹੁੰਦੀ ਆ ਚੱਕ ਕੇ, ਇੱਕ ਪਲੇਟ ਜਿਹੜੀ ਹੈਗੀ ਆ ਉਹ ਇੱਧਰ ਨੂੰ ਪੈਂਦੀ ਹੁੰਦੀ ਆ, ਠੀਕ ਆ। ਇੱਕ ਐਦਾਂ ਪਊਗੀ, ਫੇਰ ਇੱਕ ਐਦਾਂ ਪਊਗੀ। ਇਹਦੀ stitching ਦੀ ਵੀਡੀਓ ਜਿਹੜੀ ਹੈਗੀ ਆ ਮੈਂ ਉਹ ਜ਼ਰੂਰ ਪਾ ਦੂੰਗੀ, ਹੋ ਸਕਿਆ ਤੇ ਇਸੇ ਵੀਡੀਓ ਦੇ ਵਿੱਚ, ਹੋ ਸਕਿਆ ਤਾਂ ਅਲੱਗ ਤੋਂ ਵੀਡੀਓ ਜਿਹੜੀ ਹੈਗੀ ਉਹਦੀ ਬਣਾ ਦੂੰਗੀ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਹੈਗਾ ਬਾਰਡਰ ਅਲੱਗ ਹੀ ਕਰ ਲਵਾਂਗੇ ਆਪਾਂ ਇਹਨੂੰ।
ਠੀਕ ਹੈ। ਹੁਣ ਇਹਦੇ ਵਿੱਚੋਂ ਜਿਹੜੀਆਂ ਹੈਗੀਆਂ ਨੇ ਬਾਹਾਂ ਨਿਕਲ ਆਉਣਗੀਆਂ, ਠੀਕ ਆ, ਆਪਣੀਆਂ। ਇਹ ਆ ਦੇਖੋ, ਇਹਦੇ ਵਿੱਚੋਂ ਹੁਣ ਆਪਾਂ ਨੂੰ 17 ਇੰਚ ਦੀ ਬਾਂਹ ਚਾਹੀਦੀ ਆ ਤੇ ਆਪਣੀਆਂ ਬਾਹਾਂ ਜਿਹੜੀਆਂ ਹੈਗੀਆਂ ਨੇ ਉਹ ਲਗਭਗ ਪੂਰੀਆਂ ਹੀ ਨਿਕਲ ਆਈਆਂ। ਜੇ ਆਪਾਂ ਨੂੰ ਥੋੜਾ ਬਹੁਤਾ ਜੋੜ ਲਗਾਉਣਾ ਪਿਆ ਤਾਂ ਫੋਲਡਿੰਗ ਲਈ ਆਪਾਂ ਜੋੜ ਲਗਾ ਦੇਵਾਂਗੇ, ਠੀਕ ਆ। ਤੇ ਬਸ ਤੁਸੀਂ ਇਹ ਗੱਲਾਂ ਦਾ ਧਿਆਨ ਰੱਖਣਾ, ਜੇ ਤਾਂ ਤੁਹਾਡੀ ਫਿਟਿੰਗ ਜਿਹੜੀ ਹੈਗੀ ਆ ਉਹ ਨਾਰਮਲ ਆ, ਜਿਵੇਂ ਕਿ 21-22 ਇੰਚ ਤੱਕ ਹੈਗੀ ਆ, ਹਨਾ, ਜਿਵੇਂ 21-22 ਇੰਚ ਤੱਕ ਤੁਹਾਡੀ ਫਿਟਿੰਗ ਹੈਗੀ ਆ ਤਾਂ ਤੁਸੀਂ 15 ਇੰਚ ਦੀ ਬਾਡੀ ਜਿਹੜੀ ਹੈਗੀ ਆ ਉਹ ਲਗਾ ਸਕਦੇ ਹੋਗੇ, ਹਨਾ। 21 ਇੰਚ ਵਾਲੇ ਹੀ ਰੱਖਿਓ 15 ਇੰਚ ਤੱਕ ਬਾਡੀ, ਇਸ ਤੋਂ ਉੱਪਰ ਵਾਲੇ ਜਿਹੜੇ ਹੈਗੇ ਨੇ ਉਹ 1-1 ਇੰਚ ਕਰਕੇ ਵਧਾਉਂਦੇ ਜਾਇਓ। ਜਿਵੇਂ ਕਿ ਹੁਣ ਇਹਨਾਂ ਦੀ ਫਿਟਿੰਗ 25 ਇੰਚ ਆ ਤਾਂ ਮੈਂ ਇਹਨਾਂ ਦੀ 17 ਇੰਚ ਦੀ ਬਾਡੀ ਰੱਖੀ ਹੈਗੀ, ਠੀਕ ਹੈ ਜੀ। ਤੇ ਉਹ ਆਪਣੀ ਬ੍ਰੈਸਟ ਦੀ ਫਿਟਿੰਗ ਦੇ ਹਿਸਾਬ ਨਾਲ ਫਰਕ ਪੈਂਦਾ ਜਾਂਦਾ ਹੁੰਦਾ। ਵੈਸੇ ਨਾਰਮਲ ਸਾਈਜ਼ ਦੇ ਵਿੱਚ 15 ਇੰਚ ਦੀ ਬਾਡੀ ਜਿਹੜੀ ਹੈਗੀ ਉਹ ਬਹੁਤ ਹੁੰਦੀ ਹੈ, ਠੀਕ ਆ। ਤੇ ਹੁਣ ਦੇਖੋ ਜਿਹੜਾ ਆਹ ਬਾਰਡਰ ਹੈਗਾ ਇਹਨੂੰ ਮੈਂ ਉਤਾਰ ਕੇ ਨਾ ਫਿਰ ਮੈਂ ਇਹਨੂੰ ਘੇਰੇ ਤੇ ਲਗਾ ਦੂੰਗੀ, ਠੀਕ ਆ, ਕਿਉਂਕਿ ਆਪਣਾ ਇੱਕ ਸਾਈਡ ਤੋਂ ਘੇਰਾ ਨਹੀਂ ਬਣ ਰਿਹਾ ਸੀ, ਇਸ ਲਈ ਆਪਾਂ ਬਾਰਡਰ ਜਿਹੜਾ ਹੈਗਾ ਉਹ ਅਲੱਗ ਤੋਂ ਰੱਖਿਆ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਫਿਟਿੰਗ ਦੀਆਂ ਨਿਸ਼ਾਨੀਆਂ ਲਾਉਣੀਆਂ ਦੱਸਦੀ ਹਾਂ, ਇੱਕ ਮਿੰਟ।
ਹੁਣ ਦੇਖੋ ਜਿਹੜਾ ਆਪਣਾ ਉੱਪਰ ਵਾਲਾ ਬਾਡੀ ਪਾਰਟ ਆ ਉਹ ਤੇ ਆਪਾਂ ਨਿਸ਼ਾਨੀਆਂ ਕਿਸ ਤਰੀਕੇ ਨਾਲ ਲਗਾਉਣੀਆਂ ਨੇ। ਇਹ ਜਿਹੜਾ ਕੱਪੜਾ ਹੈਗਾ ਇਹ ਮੈਂ 2 ਫੋਲਡ ਕਰਕੇ ਰੱਖਿਆ ਹੋਇਆ, ਫਿਰ ਆਪਾਂ ਇਹਨੂੰ 4 ਫੋਲਡ ਕਰ ਲਵਾਂਗੇ ਇਦਾਂ, ਠੀਕ ਹੈ। ਹੁਣ ਇਹ ਕੱਪੜਾ ਜਿਹੜਾ ਹੈਗਾ ਮੈਂ 4 ਫੋਲਡ ਕਰਕੇ ਰੱਖ ਲਿਆ। ਹੁਣ ਦੇਖੋ ਇਹਨਾਂ ਦੀ ਫਿਟਿੰਗ ਹੈਗੀ ਸੀ ਜੀ ਬ੍ਰੈਸਟ ਤੋਂ 25 ਇੰਚ ਔਰ ਕਮਰ ਤੋਂ ਹੈਗੀ ਆ 23 ਇੰਚ, ਠੀਕ ਆ। ਇਹਨਾਂ ਦੀ ਫਿਟਿੰਗ ਥੋੜੀ ਜਿਹੀ ਜ਼ਿਆਦਾ ਹੈਗੀ ਆ, ਇਸੇ ਲਈ ਆਪਾਂ ਇਹਨਾਂ ਦਾ ਤੀਰਾ ਰੱਖਾਂਗੇ 7.5, ਠੀਕ ਹੈ।
ਅਗਰ ਤੁਹਾਡੀ ਫਿਟਿੰਗ 25 ਇੰਚ ਤੋਂ ਘੱਟ ਆ ਤਾਂ ਤੁਸੀਂ 7 ਇੰਚ ਤੀਰਾ ਰੱਖ ਸਕਦੇ ਹੋ।
7.5 ਤੀਰਾ ਔਰ ਮੋਢਾ ਜਿਹੜਾ ਹੈਗਾ ਉਹ ਵੀ ਆਪਾਂ 7.5 ਲਵਾਂਗੇ, ਠੀਕ ਹੈ। 7.5 ਮੋਢਾ ਜਿਹੜਾ ਹੈਗਾ ਉਹ ਬਹੁਤ ਹੁੰਦਾ ਹਰੇਕ ਸਾਈਜ਼ ਦੇ ਵਿੱਚ। ਤੁਸੀਂ 8 ਤੱਕ ਤਾਂ ਜਾਏ ਨਾ ਕਰੋ, ਮੋਢੇ ਤੇ 7.5 ਤੇ ਸੈਟਿੰਗ ਆ ਜਾਂਦੀ ਹੈ, ਠੀਕ ਹੈ। ਤੇ ਹੁਣ ਦੇਖੋ ਆਪਾਂ ਤੀਰਾ 7.5 ਰੱਖਿਆ, ਇੱਥੋਂ ਆਪਾਂ 7 ਇੰਚ ਤੇ ਹੀ ਨਿਸ਼ਾਨ ਲਗਾਵਾਂਗੇ ਪਹਿਲਾਂ, ਫਿਰ ਆਪਾਂ ਇੱਕ ਨਿਸ਼ਾਨ 7.5 ਤੇ ਵੀ ਲਗਾਵਾਂਗੇ, ਠੀਕ ਹੈ। ਹੁਣ ਆਹ 7.5 ਵਾਲਾ ਨਿਸ਼ਾਨ ਹੈ ਜਿਹੜਾ, ਉਹਨੂੰ 7.5 ਵਾਲੇ ਨਾਲ ਆਪਾਂ ਮਿਲਾ ਦੇਵਾਂਗੇ, ਠੀਕ ਹੈ ਜੀ। ਤੇ ਜਿਹੜਾ ਆਹ 7 ਵਾਲਾ ਇਹਨੂੰ ਆਪਾਂ ਥੋੜਾ ਜਿਹਾ ਟੇਢਾ ਕਰ ਦੇਵਾਂਗੇ, ਠੀਕ ਹੈ, ਇੱਦਾਂ। ਇਹ ਨਾਰਮਲ ਸੂਟਾਂ ਦੀ ਫਿਟਿੰਗ ਵਾਂਗੂ ਹੀ ਆਪਾਂ ਫਿਟਿੰਗ ਰੱਖਣੀ ਆ, ਠੀਕ ਹੈ। ਦਿਖ ਰਿਹਾ ਨਾ ਉਹ 'ਚ, ਠੀਕ ਹੈ ਜੀ। ਤੇ ਹੁਣ ਦੇਖੋ ਇੱਥੋਂ ਆਪਾਂ ਨਿਸ਼ਾਨ ਜਿਹੜਾ ਹੈਗਾ 7 ਨਾਲ ਟੇਢਾ ਕਰਨਾ ਔਰ 7.5 ਨਾਲ ਸਿੱਧਾ ਕਰਨਾ, ਠੀਕ ਆ। ਹੁਣ 25 ਇੰਚ ਇਹਨਾਂ ਦੀ ਫਿਟਿੰਗ ਹੈਗੀ ਆ ਤੇ ਆਪਾਂ ਰੱਖਾਂਗੇ ਇਹਨਾਂ ਦਾ 12.5 ਇੰਚ, ਠੀਕ ਹੈ। 12.5 ਇੰਚ ਤੇ ਇਹਨਾਂ ਦਾ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ। ਔਰ ਇਹਨਾਂ ਦੀ ਕਮਰ ਦੀ ਫਿਟਿੰਗ ਜਿਹੜੀ ਹੈਗੀ ਆ ਉਹ ਆਪਾਂ ਰੱਖਾਂਗੇ 15 ਇੰਚ ਤੇ, ਠੀਕ ਆ। ਉੱਦਾਂ ਆਪਾਂ 14.5 ਤੇ ਰੱਖਦੇ ਆ, ਹੁਣ ਇਹਨਾਂ ਦੀ ਬ੍ਰੈਸਟ ਤੋਂ ਫਿਟਿੰਗ ਜ਼ਿਆਦਾ ਹੈਗੀ ਹੈ, ਇਸ ਲਈ ਆਪਾਂ ਇਹਨਾਂ ਦਾ ਨਿਸ਼ਾਨ 15 ਇੰਚ ਤੇ ਲਗਾਵਾਂਗੇ। ਦੇਖੋ ਇਹ ਗੱਲਾਂ ਦਾ ਧਿਆਨ ਤੁਹਾਨੂੰ ਖੁਦ ਰੱਖਣਾ ਪਊਗਾ। ਜੇਕਰ ਤੁਸੀਂ ਲੰਬੇ ਹੋ ਜਾਂ ਤੁਹਾਡੀ ਬ੍ਰੈਸਟ ਦੀ ਫਿਟਿੰਗ ਜ਼ਿਆਦਾ ਤਾਂ ਤੁਸੀਂ ਅੱਧਾ ਇੰਚ ਨੀਚੇ ਕਰਕੇ ਨਿਸ਼ਾਨ ਲਗਾਓ, ਉੱਦਾਂ 14.5 ਤੇ ਲੱਗਦਾ ਹੁੰਦਾ, ਠੀਕ ਹੈ ਜੀ। ਤੇ ਹੁਣ ਕਮਰ ਤੋਂ ਫਿਟਿੰਗ ਹੈਗੀ ਹੈ ਜੀ ਇਹਨਾਂ ਦੀ 23 ਇੰਚ, ਠੀਕ ਆ। ਆਪਾਂ ਇਹਨਾਂ ਦੇ ਪਲੇਟਸ ਪਾਵਾਂਗੇ, ਇਸੇ ਲਈ ਜਿਹੜਾ ਹੈਗਾ ਆਪਾਂ 1 ਇੰਚ ਜ਼ਿਆਦਾ ਰੱਖਾਂਗੇ, ਠੀਕ ਆ। 24 ਤੇ ਨਿਸ਼ਾਨ ਲਗਾਵਾਂਗੇ, 24 ਦਾ ਹਾਫ ਹੋ ਗਿਆ 12, ਇਹਨਾਂ ਦੇ ਪਲੇਟਸ ਪੈਣੀਆਂ ਨੇ, ਇਸ ਲਈ ਮੈਂ 1 ਇੰਚ ਜ਼ਿਆਦਾ ਲਿਆ, ਠੀਕ ਆ। ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਮੋਢੇ ਦਾ ਨਿਸ਼ਾਨ ਕਿਵੇਂ ਲਗਾਉਣਾ। ਇੱਥੋਂ ਆਪਾਂ 0.75 ਇੰਚ ਦਾ ਨਿਸ਼ਾਨ ਲਗਾਵਾਂਗੇ ਆਹ ਵਾਲੇ ਮਾਰਕ ਤੋਂ, ਠੀਕ ਆ। ਇਹ ਸੇਮ ਦੂਸਰੇ ਸੂਟਾਂ ਵਾਂਗੂ ਹੀ ਰਹੂਗੀ ਫਿਟਿੰਗ। ਇੱਥੇ 0.75 ਇੰਚ ਦਾ ਤੇ ਬੈਕ ਪੱਲੇ ਦਾ ਜਿਹੜਾ ਹੈਗਾ ਉਹ 1.75 ਇੰਚ ਤੇ, ਠੀਕ ਆ। ਫਰੰਟ ਪੱਲੇ ਦਾ ਲੱਗਦਾ ਹੁੰਦਾ 0.75 ਇੰਚ ਤੇ ਕਾਟ ਪੈਂਦੀ ਹੁੰਦੀ ਆ, ਔਰ ਬੈਕ ਵਾਲੀ ਜਿਹੜੀ ਹੈਗੀ ਆ ਉਹ 1.75 ਇੰਚ ਤੇ ਪੈਂਦੀ ਆ। ਇਹ ਬਿਲਕੁਲ ਹਰੇਕ ਸਾਈਜ਼ ਦੇ ਵਿੱਚ ਸਹੀ ਹੁੰਦੀ ਆ ਕਾਟ, ਠੀਕ ਹੈ। ਹੁਣ ਆਪਾਂ ਮੋਢਾ ਰੱਖਿਆ ਸੀਗਾ 7.5, ਆਪਾਂ ਇੱਥੋਂ 3.75 ਤੇ ਨਿਸ਼ਾਨ ਲਗਾ ਲਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਇਹਦੀ ਗੁਲਾਈ ਪਾ ਲਵਾਂਗੇ ਫਿਰ, ਠੀਕ ਹੈ। ਆ 1.75 ਵਾਲੇ ਨਾਲ ਬਾਹਰਲੇ ਪਿਛਲੇ ਪੱਲੇ ਦੀ ਔਰ ਇਹਦੇ ਨਾਲ ਆਪਾਂ ਮੂਹਰਲੇ ਪੱਲੇ ਦੀ, ਠੀਕ ਹੈ। ਇਹ ਇੱਦਾਂ, ਠੀਕ ਹੈ ਜੀ। ਹੁਣ ਦੇਖੋ ਜਿਹੜਾ ਬੈਕ ਵਾਲਾ ਪੱਲਾ ਸੀ ਉਹਦਾ ਨਿਸ਼ਾਨ ਮੈਂ ਇੱਥੋਂ ਲਗਾਇਆ, ਜਿਹੜਾ ਆਹ ਵਾਲਾ ਨਿਸ਼ਾਨ ਆ। ਜਿਹੜਾ ਆਪਣਾ ਫਰੰਟ ਵਾਲਾ ਪੱਲਾ ਉਹਦਾ ਮੈਂ ਇੱਥੋਂ ਗੁਲਾਈ ਦਿੱਤੀ ਆ, ਠੀਕ ਹੈ। ਬਸ ਤੁਸੀਂ ਇਹ ਧਿਆਨ ਰੱਖਣਾ, ਠੀਕ ਹੈ। ਤੇ ਹੁਣ ਇੱਥੋਂ ਆਪਾਂ ਇੱਕ 3 ਇੰਚ ਤੇ ਨਿਸ਼ਾਨ ਲਗਾਵਾਂਗੇ ਪਹਿਲਾਂ ਨੀਚੇ, ਜਿਹੜਾ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦੀ ਆ। ਤੇ ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਜਿਹੜਾ ਹੈਗਾ ਇੱਥੋਂ ਦੇਵਾਂਗੇ, ਠੀਕ ਹੈ, ਇੱਦਾਂ। ਬਸ ਇੱਥੋਂ ਆਪਾਂ ਸਿੱਧਾ ਹੀ ਕਰ ਦੇਣਾ ਇੱਥੋਂ, ਠੀਕ ਆ। ਇਹ ਇੱਦਾਂ ਕਰਕੇ ਇੱਥੋਂ ਤੁਸੀਂ ਸਿੱਧਾ ਹੀ ਨਿਸ਼ਾਨ ਲਗਾ ਲਓ ਫਿਟਿੰਗ ਦਾ, ਠੀਕ ਹੈ, ਇਹਦੇ ਵਿੱਚ, ਠੀਕ ਹੈ ਜੀ। ਇਹਦੀ ਆਪਾਂ ਇੱਦਾਂ ਗੁਲਾਈ ਨਹੀਂ ਦੇਣੀ ਇਹ ਬਾਹਰਲੇ ਪਾਸੇ ਨੂੰ, ਬਸ ਆਪਾਂ ਇੱਥੋਂ ਕਰਕੇ ਇੱਦਾਂ ਸਿੱਧਾ ਕਰ ਦੇਣਾ, ਠੀਕ ਹੈ। ਇੱਥੇ ਬਸ ਇਹ ਇੱਦਾਂ ਹੀ ਸਹੀ ਆ ਜਾਂਦੀ ਹੁੰਦੀ ਆ frock suit ਦੇ ਵਿੱਚ, ਠੀਕ ਆ। ਤੇ ਹੁਣ ਦੇਖੋ ਇੱਥੋਂ ਆਪਾਂ ਹਲਕਾ ਜਿਹਾ ਘਟਾ ਦੇਣਾ ਤਾਂ ਕਿ ਆਪਣੇ ਇੱਥੇ ਗੋਜਾ ਜਿਹਾ ਨਾ ਪਵੇ, ਠੀਕ ਹੈ ਜੀ। ਹੁਣ ਜਿਹੜਾ 3 ਇੰਚ ਦਾ ਨਿਸ਼ਾਨ ਲਗਾਇਆ ਸੀ ਉੱਥੋਂ ਆਪਾਂ ਇਹਨੂੰ ਥੋੜਾ ਜਿਹਾ ਇੱਦਾਂ ਟੇਢਾ ਕਰ ਦੇਵਾਂਗੇ, ਠੀਕ ਹੈ। ਹੁਣ ਆਪਣੀ ਸਿਲਾਈ ਜਿਹੜੀ ਹੈਗੀ ਆ ਉਹ ਇਸ ਤਰੀਕੇ ਨਾਲ ਭਰੀ ਜਾਣੀ ਹੈ ਇੱਥੋਂ। ਹੁਣ ਆਪਾਂ ਪਲੇਟਸ ਦੇ ਨਿਸ਼ਾਨ ਲਗਾਵਾਂਗੇ। ਪਲੇਟਸ ਦੇ ਇਹਨਾਂ ਦੇ ਨਿਸ਼ਾਨ ਜਿਹੜੇ ਹੈਗੇ ਨੇ ਉਹ ਮੈਂ 12.5 ਇੰਚ ਤੇ ਲਗਾਉਂਗੀ, ਕਿਉਂਕਿ ਇਹਨਾਂ ਦੀ ਫਿਟਿੰਗ ਜਿਹੜੀ ਹੈਗੀ ਆ ਥੋੜੀ ਜਿਹੀ ਜ਼ਿਆਦਾ ਹੈਗੀ ਆ। 12.5 ਇੰਚ ਤੇ ਜਿਹੜੇ ਹੈਗੇ ਨੇ ਉਹ ਪਲੇਟਸ ਪਾਵਾਂਗੇ, ਠੀਕ ਹੈ ਜੀ। ਤੇ 4 ਇੰਚ ਜਿਹੜਾ ਹੈਗਾ ਆਪਾਂ ਇੱਧਰ ਨੂੰ ਲੈ ਲਵਾਂਗੇ, ਠੀਕ ਹੈ। ਤੇ ਬਾਕੀ ਦੇਖੋ ਇੱਥੇ ਤੱਕ ਜਿਹੜੀ ਆਪਾਂ ਇਹਦੇ ਵਿੱਚ ਇਹ ਨਹੀਂ ਹੈਗਾ ਕਿੰਨੀ ਲੰਬੀ ਪਲੇਟ ਪਾਉਣੀ ਆ, ਬਸ ਆਪਾਂ ਸਿੱਧਾ ਜਿਹੜਾ ਹੈਗਾ ਇੱਥੋਂ ਨਿਸ਼ਾਨ ਲੱਗ ਜੂ ਆਪਣਾ, ਕਿਉਂਕਿ ਇਹਦੇ ਵਿੱਚ ਹਿੱਪ ਦਾ ਤਾਂ ਕੋਈ ਰੋਲ ਨਹੀਂ ਹੈਗਾ। ਬਸ ਹੁਣ ਦੇਖੋ ਆ 5 5.5 ਇੰਚ ਦੀ ਪਲੇਟ ਪੈ ਗਈ ਆ, ਹਨਾ। ਆਪਣੀ ਬਾਡੀ ਜਿਹੜੀ ਹੈਗੀ ਇੱਥੇ ਤੱਕ ਆਊਗੀ, ਠੀਕ ਆ। ਤੇ ਠੀਕ ਹੈ ਜੀ। ਹੁਣ ਸਾਈਡ ਵਾਲੀਆਂ ਪਲੇਟਾਂ ਜੇ ਤੁਸੀਂ ਪਾਉਣੀਆਂ ਨੇ ਉਹ ਤੁਹਾਡੀ ਮਰਜ਼ੀ ਆ। ਵੈਸੇ frock suit ਦੇ ਵਿੱਚ ਮੈਂ ਪਾਉਂਦੀ ਨਹੀਂ ਹੁੰਦੀ ਸਾਈਡ ਵਾਲੀਆਂ ਪਲੇਟਸ, ਜੇ ਤੁਸੀਂ ਪਾਉਣੀਆਂ ਨੇ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਆ, ਠੀਕ ਆ। ਇਧਰੋਂ ਆਪਾਂ 2 ਇੰਚ ਤੇ ਨਿਸ਼ਾਨ ਲਗਾਵਾਂਗੇ ਸਾਈਡ ਵਾਲੀ ਪਲੇਟ ਦਾ, ਠੀਕ ਹੈ ਜੀ। ਤੇ ਇੱਥੋਂ ਦੋਨਾਂ ਪਲੇਟਾਂ ਦਾ ਸੈਂਟਰ ਕਰਕੇ ਆਪਾਂ 2 ਇੰਚ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਤੇ ਜਿਹੜੀ ਆਹ ਪਲੇਟ ਹੈਗੀ ਇਹਨੂੰ ਆਪਾਂ ਇਦਾਂ ਸਿੱਧਾ ਕਰ ਦੇਵਾਂਗੇ, ਠੀਕ ਹੈ। ਤੇ ਜਿਹੜੀ ਆਹ ਪਲੇਟ ਹੈਗੀ ਆ ਇਹ ਆਪਣੀ ਇੱਥੋਂ ਜਾਊਗੀ, ਠੀਕ ਆ, ਇਦਾਂ।
ਤੁਸੀਂ ਫਿਟਿੰਗ ਵਾਲੀ ਸਿਲਾਈ ਤੋਂ ਥੋੜਾ ਜਿਹਾ ਨੀਚੇ ਨੂੰ ਹੀ ਰੱਖਿਆ ਕਰੋ ਇਹਨੂੰ ਪਲੇਟ ਨੂੰ, ਠੀਕ ਆ। ਤੇ ਇਦਾਂ ਤੁਸੀਂ ਜਿਹੜੀਆਂ ਹੈਗੀਆਂ ਨੇ ਪਲੇਟਾਂ ਪਾ ਲੈਣੀਆਂ ਨੇ। ਇਸੇ ਤਰੀਕੇ ਨਾਲ ਹੀ ਤੁਸੀਂ ਬੈਕ ਸਾਈਡ ਤੇ ਵੀ ਪਲੇਟ ਪਾਉਣੀ ਆ, ਠੀਕ ਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਹੁਣ ਪਹਿਲਾਂ ਆਪਾਂ ਬਾਹਰਲੇ ਪਾਸੇ ਤੋਂ ਬੈਕ ਵਾਲੇ ਪੱਲੇ ਦੀ ਕਟਿੰਗ ਕਰਾਂਗੇ, ਠੀਕ ਆ। ਤੇ ਹੁਣ ਆਪਾਂ ਫਰੰਟ ਪੱਲਾ ਕੱਢਿਆ ਤੇ ਹੁਣ ਆਪਾਂ ਮੂਹਰਲੇ ਪੱਲੇ ਦੇ ਵਿੱਚ ਜਿਹੜੀ ਹੈਗੀ ਆ ਉਹ ਕਾਟ ਪਾਵਾਂਗੇ, ਠੀਕ ਹੈ। ਜਿਹੜੀ ਆਪਾਂ ਮੂਹਰਲੇ ਪੱਲੇ ਦੇ ਵਿੱਚ ਪੌਣੇ ਇੰਚ ਦੀ ਕਾਟ ਪਾਈ ਸੀ, ਉਹ ਆਪਾਂ ਇਦਾਂ ਪਾਉਣੀ ਹੈ, ਠੀਕ ਹੈ ਜੀ। ਹੁਣ ਮੈਂ ਪੱਲਾ ਜਿਹੜਾ ਹੈਗਾ ਉਹ ਡਾਊਨ ਕਰ ਦੂੰਗੀ ਥੋੜਾ ਜਿਹਾ, ਠੀਕ ਆ। ਹੁਣ ਦੇਖੋ ਤੁਸੀਂ ਕੀ ਕਰਨਾਗਾ, ਤੁਸੀਂ ਸਿਰਫ ਫਰੰਟ ਪੱਲਾ ਹੀ ਡਾਊਨ ਕਰਨਾ ਅੱਧਾ ਪੌਣਾ ਇੰਚ, ਬੈਕ ਵਾਲਾ ਪੱਲਾ ਜਿਹੜਾ ਹੈਗਾ ਉਹ ਡਾਊਨ ਨਹੀਂ ਕਰਨਾ ਹੈਗਾ। ਇਹਦੇ ਨਾਲ ਕੀ ਹੁੰਦਾ, ਤੁਹਾਡਾ ਗਲਾ ਜਿਹੜਾ ਹੈਗਾ ਫਰੰਟ ਵਾਲਾ ਬੈਕ ਸਾਈਡ ਨਹੀਂ ਜਾਊਗਾ, ਠੀਕ ਆ। ਨਹੀਂ ਤਾਂ ਹੈਵੀ ਬ੍ਰੈਸਟ ਵਾਲਿਆਂ ਦੇ ਵਿੱਚ ਗਲਾ ਜਿਹੜਾ ਹੈਗਾ ਹਮੇਸ਼ਾ ਹੀ ਬੈਕ ਸਾਈਡ ਪਿੱਛੇ ਨੂੰ ਘੁੰਮਣ ਲੱਗ ਜਾਂਦਾ, ਠੀਕ ਆ। ਹੁਣ ਮੈਂ ਇਹਦੇ ਵਿੱਚ ਕਾਟ ਜਿਹੜੀ ਹੈਗੀ ਉਹ 0.75 ਇੰਚ ਦੀ ਪਾਤੀ ਆ, ਠੀਕ ਹੈ। ਇਹਦੇ ਨਾਲ ਮੋਢਾ ਨਹੀਂ ਛੋਟਾ ਹੁੰਦਾ ਆਪਣਾ, ਬਿਲਕੁਲ ਸੈੱਟ ਆਊਗਾ, ਠੀਕ ਆ।
ਹੁਣ ਜਿਹੜਾ ਕੱਪੜਾ ਬਚ ਗਿਆ ਉਹਦੇ ਵਿੱਚੋਂ ਆਪਾਂ ਬਾਹਾਂ ਕਿਵੇਂ ਕਟਿੰਗ ਕਰਨੀਆਂ ਨੇ। ਜਿੰਨਾ ਵੀ ਤੁਸੀਂ ਮੋਢਾ ਰੱਖਿਆ ਉਸ ਤੋਂ ਅੱਧਾ ਇੰਚ ਜਿਹੜਾ ਹੈਗਾ ਤੁਸੀਂ ਵਧਾ ਕੇ ਮੋਢਾ ਰੱਖਣਾ, ਠੀਕ ਹੈ। ਹੁਣ 7.5 ਆਪਾਂ ਮੋਢਾ ਰੱਖਿਆ ਸੀ, ਇੱਧਰ ਆਪਾਂ 8 ਇੰਚ ਤੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। 3 ਇੰਚ ਜਿਹੜਾ ਹੈਗਾ ਆਪਾਂ ਕਾਟ ਦਾ ਨਿਸ਼ਾਨ ਲਗਾਵਾਂਗੇ ਤੇ ਆਪਾਂ ਕਾਟ ਦਾ ਨਿਸ਼ਾਨ ਜਿਹੜਾ ਹੈਗਾ ਤੇ ਉੱਪਰ ਮੋਢੇ ਵਾਲਾ ਉਹਨੂੰ ਇਸ ਤਰੀਕੇ ਨਾਲ ਤਕੋਨਾ ਕਰਕੇ ਨੀਚੋਂ ਮਾਰਜਨ ਦਾ ਰੱਖ ਕੇ ਜਿਹੜਾ ਹੈਗਾ ਨਿਸ਼ਾਨ ਲਗਾਵਾਂਗੇ। ਕਾਟ ਵਾਲੇ ਨਿਸ਼ਾਨ ਤੋਂ ਇਹਨੂੰ ਇਸ ਤਰੀਕੇ ਨਾਲ ਆਪਾਂ ਤਕੋਨਾ ਕਰਕੇ ਸਿੱਧਾ ਕਰ ਲਵਾਂਗੇ ਤੇ ਫਿਰ ਆਪਾਂ ਇਹਦਾ ਹਾਫ ਕਰ ਲਵਾਂਗੇ, ਠੀਕ ਹੈ ਜੀ। ਜਿਹੜਾ ਹੁਣ ਆਪਾਂ ਨਿਸ਼ਾਨ ਲਗਾਇਆ ਉਹਦਾ ਹਾਫ ਕਰਕੇ ਆਪਾਂ ਕਾਟ ਪਾਵਾਂਗੇ, ਠੀਕ ਹੈ। ਹੁਣ ਪੌਣੇ ਇੰਚ ਦੀ ਕਾਟ ਆਪਾਂ ਫਰੰਟ ਵਾਲੇ ਪੱਲੇ ਵਿੱਚ ਪਾਈ ਸੀ ਤੇ ਪੌਣੇ ਇੰਚ ਦੀ ਕਾਟ ਹੀ ਆਪਾਂ ਬਾਂਹ ਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਤੇ ਆ ਮਾਰਜਨ ਦਾ ਰੱਖ ਕੇ ਬਸ ਇੱਥੋਂ ਤੁਸੀਂ ਹੈਗਾ ਜਿਹੜਾ ਇਹ ਗੁਲਾਈ ਦੇ ਦੇਣੀ ਹੈ ਪੌਣੇ ਇੰਚ ਤੇ, ਠੀਕ ਹੈ ਜੀ। ਤੇ ਇੱਦਾਂ ਤੁਹਾਡੀ ਬਾਂਹ ਜਿਹੜੀ ਹੈਗੀ ਜੜਾਈ ਦੇ ਵਿੱਚ ਬਿਲਕੁਲ ਸਹੀ ਆਊਗੀ ਜੇ ਤੁਸੀਂ ਇਸ ਤਰੀਕੇ ਨਾਲ ਸ਼ੇਪ ਦਿਓਗੇ। ਤੇ ਮੂਹਰੋਂ ਜਿਹੜਾ ਹੈਗਾ ਮੈਂ ਬਾਹਾਂ ਦੇ ਵਿੱਚ ਇਲਾਸਟਿਕ ਪਾਉਂਗੀ, ਇਸੇ ਲਈ ਜਿਹੜੀ ਹੈਗੀ ਨੇ ਮੈਂ ਬਾਹਾਂ ਪਹਿਲਾਂ ਹੀ ਖੁੱਲੀਆਂ ਰੱਖ ਲੂੰਗੀ, ਠੀਕ ਹੈ ਜੀ। ਹੁਣ ਜਿੰਨੀ ਵੀ ਤੁਹਾਡੀ ਮੂਹਰੋਂ ਮੋਰੀ ਹੋਊਗੀ ਤੁਸੀਂ ਉਸ ਤੋਂ 3-4 ਇੰਚ ਵੱਧ ਰੱਖ ਲਓ ਜੇ ਤੁਸੀਂ ਇਲਾਸਟਿਕ ਵਗੈਰਾ ਪਾਉਣਾ ਹੁੰਦਾ ਬਾਹਾਂ ਦੇ ਵਿੱਚ। ਹੁਣ ਜਦੋਂ ਤੁਸੀਂ ਬਾਂਹ ਦੀ ਕਟਿੰਗ ਕਰਨੀ ਆ ਤਾਂ ਜਾਂ ਤਾਂ ਤੁਸੀਂ ਸਿੱਧੇ ਨਾਲ ਸਿੱਧਾ ਵਾਲਾ ਪਾਸਾ ਮਿਲਾ ਕੇ ਰੱਖਣਾ ਦੋਨੇ ਬਾਹਾਂ ਨੂੰ, ਠੀਕ ਹੈ ਜੀ, ਜਾਂ ਫਿਰ ਤੁਸੀਂ ਪੁੱਠੇ ਨਾਲ ਪੁੱਠਾ ਵਾਲਾ ਪਾਸਾ ਮਿਲਾ ਕੇ ਰੱਖਣਾ। ਤੇ ਇਸ ਤਰੀਕੇ ਨਾਲ ਦੋਨੋਂ ਪੱਲੇ ਤੁਸੀਂ ਉੱਪਰ ਵਾਲੇ ਚੱਕਣੇ ਨੇ ਤੇ ਇਹਦੇ ਵਿੱਚ ਕਾਟ ਪਾ ਲੈਣੀ ਹੈ, ਫਿਰ ਤੁਹਾਡੀ ਕਾਟ ਜਿਹੜੀ ਹੈਗੀ ਬਿਲਕੁਲ ਸਹੀ ਪਊਗੀ, ਠੀਕ ਹੈ। ਤੇ ਇਹ ਸੀਗੀ frock suit ਦੀ cutting. ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।